Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ। ਮੇਰੇ ਮਹਾਨ ਪਰਮੇਸ਼ਵਰ ਜੀ, ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ ਸੱਚਮੁੱਚ ਤੁਸੀਂ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਯੋਗਿਆ ਸਮਝਿਆ ਕਿ ਖੁਦਾ ਅਸੀਂ ਅੱਜ ਇਸ ਸੁੰਦਰ ਅਤੇ ਪਵਿੱਤਰ ਦਿਨ ਨੂੰ ਦੇਖ ਸਕੀਏ। ਮੇਰੇ ਮਹਾਨ ਪਰਮੇਸ਼ਵਰ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ ਸੱਚਮੁੱਚ ਤੁਸੀਂ ਆਪਣੀ ਦਇਆ ਦੇ ਨਾਲ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਆਪਣੇ ਨਾਲ ਇਕੱਠਿਆਂ ਕੀਤਾ, ਸ਼ਾਮਲ ਕੀਤਾ ਪ੍ਰਭੂ ਜੀ, ਇੱਕ ਵੱਡੀ ਚੰਗਿਆਈ ਅਤੇ ਵੱਡੀ ਬਰਕਤ ਦੇਣ ਦੇ ਲਈ। ਕਿਉਂ ਜੋ ਮੇਰੇ ਸਾਮਰਥੀ ਖੁਦਾ ਤੁਸੀਂ ਮਹਾਨ ਹੋ ਪ੍ਰਭੂ ਜੀ, ਤੁਹਾਡੇ ਕੰਮ ਸਾਡੇ ਜੀਵਨਾਂ ਦੇ ਵਿੱਚ ਬਹੁਤ ਵੱਡੇ ਅਤੇ ਅਦਭੁਤ ਹਨ। ਪ੍ਰਭੂ ਜੀ, ਤੁਸੀਂ ਦਇਆ ਦੇ ਸਾਗਰ ਜੇ। ਮੇਰੇ ਮਹਾਨ ਖੁਦਾ, ਸੱਚਮੁੱਚ ਤੁਸੀਂ ਸਾਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਦੇ। ਪ੍ਰਭੂ ਜੀ, ਤੁਸੀਂ ਸਾਨੂੰ ਕਦੇ ਵੀ ਅਨਾਥ ਨਹੀਂ ਛੱਡਦੇ। ਹਮੇਸ਼ਾ ਪ੍ਰਭੂ ਤੁਸੀਂ ਸਾਨੂੰ ਸੰਭਾਲ ਕੇ ਰੱਖਦੇ ਜੇ ਆਪਣੇ ਪਵਿੱਤਰ ਸਵਰਗਦੂਤਾਂ ਦੇ ਨਾਲ। ਆਪਣੇ ਫਤਿਹਮੰਦ ਸੱਜੇ ਹੱਥ ਨੂੰ ਹਮੇਸ਼ਾ ਪ੍ਰਭੂ ਤੁਸੀਂ ਸਾਡਿਆਂ ਸਿਰਾਂ ਦੇ ਉੱਪਰ ਰੱਖਦੇ ਜੇ। ਮੇਰੇ ਮਹਾਨ ਪਰਮੇਸ਼ਰ, ਸੱਚਮੁੱਚ ਤੁਸੀਂ ਸਾਡੇ ਨਾਲ ਖੁਦਾ ਬਹੁਤ ਵਧੀਕ ਪ੍ਰੇਮ ਕਰਦੇ ਜੇ ਔਰ ਪ੍ਰਭੂ ਸੱਚਮੁੱਚ ਤੁਹਾਡਾ ਪ੍ਰੇਮ ਸਾਡੇ ਲਈ ਸੱਚਾ ਏ। ਮੇਰੇ ਮਹਾਨ ਪਰਮੇਸ਼ਰ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਖੁਦਾ ਸੱਚਮੁੱਚ ਅਸੀਂ ਆਪਣੀ ਇੱਛਾ ਜਾਂ ਫਿਰ ਆਪਣੀ ਮਰਜ਼ੀ ਦੇ ਨਾਲ ਇਸ ਪ੍ਰਾਰਥਨਾ ਦੇ ਵਿੱਚ ਇਕੱਠੇ ਸ਼ਾਮਲ ਨਹੀਂ ਹੋਏ, ਬਲਕਿ ਪ੍ਰਭੂ ਜੀ ਇਹ ਤੁਹਾਡਾ ਪਵਿੱਤਰ ਆਤਮਾ ਤੇ ਤੁਹਾਡਾ ਪ੍ਰੇਮ ਹੈ ਜੋ ਤੁਸੀਂ ਸਾਨੂੰ ਸਭ ਨੂੰ ਖੁਦਾ ਵੱਖ-ਵੱਖ ਜਗ੍ਹਾ ਤੋਂ ਇਕੱਠਿਆਂ ਕੀਤਾ। ਇਸ ਪ੍ਰਾਰਥਨਾ 'ਚ ਪ੍ਰਭੂ ਜੀ ਤੁਸੀਂ ਸਾਨੂੰ ਸ਼ਾਮਲ ਕੀਤਾ। ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ ਸੱਚਮੁੱਚ ਤੁਸੀਂ ਸਾਡੀ ਪ੍ਰਾਰਥਨਾ ਨੂੰ, ਤੁਸੀਂ ਸਾਡੀ ਬੇਨਤੀ ਨੂੰ ਹਮੇਸ਼ਾ ਕੰਨ ਲਾ ਕੇ ਸੁਣਦੇ ਜੇ, ਕਿਉਂ ਜੋ ਪ੍ਰਭੂ ਤੁਹਾਡੇ ਅੰਦਰ ਦਇਆ ਹੈ ਸਾਡੇ ਲਈ। ਤੁਹਾਡੇ ਪਵਿੱਤਰ ਪਾਕ ਵਚਨ 'ਚ ਲਿਖਿਆ ਹੈ, ਤੁਸੀਂ ਕਿਹਾ ਜਿੱਥੇ ਦੋ ਜਾਂ ਦੋ ਤੋਂ ਵੱਧ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ, ਮੇਰਾ ਪਵਿੱਤਰ ਆਤਮਾ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦਾ ਏ। ਖੁਦਾ ਬਾਪ, ਅੱਜ ਤੁਹਾਡਾ ਪਵਿੱਤਰ ਆਤਮਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਸਾਡੀ ਪ੍ਰਾਰਥਨਾ ਨੂੰ, ਸਾਡੀ ਬੇਨਤੀ ਨੂੰ ਸੁਣ ਕੇ ਪੂਰਿਆਂ ਕਰਨ ਦੇ ਲਈ। ਮੇਰੇ ਮਹਾਨ ਪਰਮੇਸ਼ਵਰ ਜੀ, ਸੱਚਮੁੱਚ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਪ੍ਰਭੂ, ਸੱਚਮੁੱਚ ਜੋ ਲੋਕ ਤੁਹਾਨੂੰ ਪੁਕਾਰਦੇ ਹਨ ਖੁਦਾ, ਤੁਸੀਂ ਉਹਨਾਂ ਦੀ ਪੁਕਾਰ ਨੂੰ ਸੁਣਦੇ ਜੇ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਪ੍ਰਭੂ, ਤੁਹਾਡੇ ਵਚਨ 'ਚ ਲਿਖਿਆ ਹੈ, ਤੁਸੀਂ ਵਾਅਦਾ ਕੀਤਾ ਹੈ, ਤੁਸੀਂ ਕਿਹਾ ਕਿ ਤੂੰ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦੇਵਾਂਗਾ। ਪ੍ਰਭੂ, ਤੁਸੀਂ ਹਮੇਸ਼ਾ ਸਾਡੀ ਆਵਾਜ਼ ਨੂੰ, ਸਾਡੀ ਪ੍ਰਾਰਥਨਾ ਨੂੰ, ਸਾਡੀ ਬੇਨਤੀ ਨੂੰ ਕੰਨ ਲਾ ਕੇ ਸੁਣਦੇ ਜੇ। ਔਰ ਪਰਮੇਸ਼ਰ, ਸੱਚਮੁੱਚ ਤੁਸੀਂ ਹਮੇਸ਼ਾ ਸਾਡੀ ਪ੍ਰਾਰਥਨਾ ਦਾ, ਸਾਡੀ ਬੇਨਤੀ ਦਾ ਸਾਨੂੰ ਉੱਤਰ ਦਿੰਦੇ ਜੇ। ਅੱਜ ਵੀ ਪਰਮੇਸ਼ਰ ਸਾਨੂੰ ਵਿਸ਼ਵਾਸ ਹੈ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਪ੍ਰਭੂ ਸੁਣ ਰਹੇ ਜੇ। ਮੇਰਾ ਵਿਸ਼ਵਾਸ ਹੈ ਤੁਸੀਂ ਸਾਡੇ ਇੱਕ ਇੱਕ ਸ਼ਬਦ ਨੂੰ ਪ੍ਰਭੂ ਜੀ ਪੂਰਿਆਂ ਕਰੋਗੇ। ਮੇਰੇ ਮਹਾਨ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਪ੍ਰਭੂ ਸੱਚਮੁੱਚ ਹਰ ਰੋਜ਼ ਤੁਸੀਂ ਸਾਨੂੰ ਖਾਣ ਦੇ ਲਈ ਭੋਜਨ ਦਿੰਦੇ ਹੋ। ਪ੍ਰਭੂ ਜੀ, ਸੱਚਮੁੱਚ ਪਹਿਨਣ ਦੇ ਲਈ ਸਾਨੂੰ ਕੱਪੜੇ ਦਿੰਦੇ ਹੋ, ਸੁੰਦਰ ਸਾਹ ਖੁਦਾ ਜੋ ਕੇਵਲ ਸਾਨੂੰ ਤੁਹਾਡੇ ਵੱਲੋਂ ਹੀ ਮਿਲਦੇ ਹਨ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਪ੍ਰਭੂ ਸੱਚਮੁੱਚ ਬੀਤੇ ਸਮੇਂ 'ਚ ਵੀ ਖੁਦਾ ਬਾਪ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ। ਮੇਰੇ ਜ਼ਿੰਦਾ ਪਰਮੇਸ਼ਰ, ਸਾਡੇ ਪਰਿਵਾਰ ਨੂੰ ਸੰਭਾਲਿਆ, ਬੱਚਿਆਂ ਨੂੰ ਸੰਭਾਲਿਆ। ਪ੍ਰਭੂ ਜੀ, ਰਾਹਾਂ ਦੇ ਵਿੱਚ ਤੁਸੀਂ ਸਾਡੀ ਮਦਦ ਅਤੇ ਸਹਾਇਤਾ ਕੀਤੀ ਆਪਣੇ ਸਵਰਗ ਦੂਤਾਂ ਦੇ ਨਾਲ। ਪ੍ਰਭੂ ਜੀ, ਤੁਸੀਂ ਸਾਡੀ ਅਗਵਾਈ ਕੀਤੀ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਔਰ ਖੁਦਾ ਬਾਪ, ਸੱਚਮੁੱਚ ਰਾਤ ਭਰ ਤੁਸੀਂ ਸਾਨੂੰ ਮਿੱਠੀ ਨੀਂਦ ਦੇ ਕੇ ਸੰਭਾਲਿਆ ਪਰਮੇਸ਼ਵਰ ਜੀ। ਔਰ ਖੁਦਾ ਬਾਪ, ਅੱਜ ਤੁਸੀਂ ਸਾਨੂੰ ਉਸ ਮਿੱਠੀ ਨੀਂਦ ਤੋਂ ਜਗਾਇਆ ਪਰਮੇਸ਼ਵਰ ਜੀ, ਇਸ ਪਵਿੱਤਰ ਅਤੇ ਸੁੰਦਰ ਦਿਨ ਨੂੰ ਦਿਖਾਇਆ ਖੁਦਾ, ਜਿਸ ਦੀ ਰਚਨਾ ਤੁਸੀਂ ਆਪਣੇ ਮਹਾਨ ਹੁਕਮਾਂ ਦੇ ਨਾਲ, ਮਹਾਨ ਵਚਨਾਂ ਦੇ ਨਾਲ ਕੀਤੀ ਸੀ। ਮੇਰੇ ਮਹਾਨ ਪਰਮੇਸ਼ਵਰ ਜੀ, ਸੱਚਮੁੱਚ ਖੁਦਾ ਇਸ ਪੂਰੀ ਸ੍ਰਿਸ਼ਟੀ ਨੂੰ ਰਚਣ ਵਾਲੇ ਤੁਸੀਂ ਪਰਮੇਸ਼ਵਰ ਜੀ। ਪ੍ਰਭੂ ਜੀ, ਇਸ ਦਿਨ ਨੂੰ ਵੀ ਤੁਸੀਂ ਬਣਾਇਆ, ਰਾਤ ਨੂੰ ਵੀ ਤੁਸੀਂ ਬਣਾਇਆ ਪਰਮੇਸ਼ਵਰ। ਸੱਚਮੁੱਚ ਆਕਾਸ਼ ਉੱਪਰਲਾ ਤੇ ਧਰਤੀ ਹੇਠਲਾ ਹਰੇਕ ਜੀਵ ਜੰਤੂ ਪ੍ਰਭੂ ਜੀ ਸੱਚਮੁੱਚ ਤੁਸੀਂ ਬਣਾਇਆ। ਮੇਰੇ ਮਹਾਨ ਪਰਮੇਸ਼ਰ, ਇਸ ਸੁੰਦਰ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਪਰਮੇਸ਼ਵਰ ਤੁਸੀਂ ਜੀ। ਮੇਰੇ ਖੁਦਾ ਬਾਪ, ਸੱਚਮੁੱਚ ਬਹੁਤ ਸਾਰੇ ਲੋਕ ਖੁਦਾ ਇਸ ਪਵਿੱਤਰ ਅਤੇ ਸੁੰਦਰ ਦਿਨ ਦਾ ਆਨੰਦ ਨਹੀਂ ਮਾਣ ਸਕੇ, ਪਰ ਪ੍ਰਭੂ ਜੀ ਤੁਸੀਂ ਆਪਣੀ ਵੱਡੀ ਦਇਆ ਅਤੇ ਆਪਣੀ ਵੱਡੀ ਕਿਰਪਾ ਸਾਡੇ ਸਭ ਉੱਪਰ ਕੀਤੀ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਪ੍ਰਭੂ ਜੀ, ਸੱਚਮੁੱਚ ਤੂੰ ਮੇਰਾ ਬਲ ਹੈ, ਤੂੰ ਮੇਰੀ ਬੁੱਧੀ ਹੈ, ਤੂੰ ਮੇਰੀ ਚਟਾਨ ਹੈ। ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਡੇ ਮਸਤਕ ਨੂੰ ਬਹੁਤ ਉੱਚਿਆਂ ਕਰਦੇ ਜੀ, ਸਾਨੂੰ ਕਦੇ ਵੀ ਪੂਛ ਨਹੀਂ ਠਹਿਰਾਉਂਦੇ, ਸਿਰ ਠਹਿਰਾਉਂਦੇ ਜੇ। ਸਭ ਜਾਤੀਆਂ ਦੇ ਨਾਲੋਂ ਪ੍ਰਭੂ ਤੁਸੀਂ ਸਾਨੂੰ ਉੱਚਿਆਂ ਕਰਦੇ ਜੇ ਮੇਰੇ ਮਹਾਨ ਪਰਮੇਸ਼ਵਰ ਜੀ। ਪਵਿੱਤਰ ਆਤਮਾ ਜੀ, ਸੱਚਮੁੱਚ ਮੈਂ ਇਹਨਾਂ ਸ਼ਬਦਾਂ ਦੇ ਦੁਆਰਾ ਜਿੰਨੀ ਵੀ ਤੁਹਾਡੀ ਤਾਰੀਫ ਕਰਾਂ ਪ੍ਰਭੂ ਜੀ, ਜਿੰਨੀ ਵੀ ਤੁਹਾਡੀ ਮਹਿਮਾ ਕਰਾਂ, ਸੱਚਮੁੱਚ ਖੁਦਾ ਬਾਪ ਉਹ ਘੱਟ ਹੈ। ਕਿਉਂ ਜੋ ਪ੍ਰਭੂ ਜੀ ਤੁਹਾਡੇ ਉਪਕਾਰ, ਤੁਹਾਡੀ ਦਇਆ ਵੱਡੀ ਹੈ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਔਰ ਖੁਦਾ ਬਾਪ, ਅਸੀਂ ਅੱਜ ਸਭ ਮਿਲ ਕੇ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ ਪ੍ਰਭੂ ਜੀ, ਅਗਰ ਬੀਤੇ ਸਮੇਂ 'ਚ ਅਸੀਂ ਤੁਹਾਡੇ ਵਚਨਾਂ ਦੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਕੋਈ ਬਦੀ, ਕੋਈ ਅਪਰਾਧ, ਕੋਈ ਗੁਨਾਹ ਕੀਤਾ ਹੋਵੇ ਖੁਦਾ, ਜਿਸ ਤੋਂ ਅਸੀਂ ਅਣਜਾਣ ਹਾਂ। ਤੁਹਾਡੇ ਪਵਿੱਤਰ ਵਚਨਾਂ 'ਚ ਲਿਖਿਆ ਹੈ, ਤੁਸੀਂ ਕਿਹਾ ਹੈ ਕਿ ਜੋ ਲੋਕ ਪਰਮੇਸ਼ਰ ਸੱਚਮੁੱਚ ਮੂੰਹ ਤੋਂ ਅੰਗੀਕਾਰ ਕਰਕੇ ਆਪਣੇ ਹਰੇਕ ਪਾਪ ਨੂੰ ਛੱਡਦੇ ਹਨ, ਇਕਰਾਰ ਕਰਦੇ ਹਨ ਕਿ ਪ੍ਰਭੂ ਯੀਸ਼ੂ ਮਸੀਹ ਮੇਰੇ ਪ੍ਰਭੂ ਆ, ਮੇਰੇ ਲਈ ਧਰਤੀ ਦੇ ਉੱਪਰ ਆਏ, ਉਹਨਾਂ ਨੇ ਮੇਰੇ ਲਈ ਆਪਣੇ ਖੂਨ ਨੂੰ ਬਹਾਇਆ। ਪਰਮੇਸ਼ਰ ਸੱਚਮੁੱਚ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਆਪਣੇ ਪਵਿੱਤਰ ਪਾਕ ਲਹੂ ਨੂੰ ਸਾਡੇ ਲਈ ਬਹਾਇਆ ਤਾਂ ਜੋ ਸਾਡੇ ਅਪਰਾਧ, ਸਾਡੀਆਂ ਗਲਤੀਆਂ ਮਾਫ ਹੋ ਸਕਣ। ਪਰਮੇਸ਼ਰ ਸੱਚਮੁੱਚ ਤੁਸੀਂ ਮਾਫੀ ਦੇਣ ਦੇ ਲਈ ਧਰਤੀ ਦੇ ਉੱਪਰ ਆਏ। ਖੁਦਾ ਤੁਸੀਂ ਸਾਡੇ ਉੱਪਰੋਂ ਸਜ਼ਾ ਦੇ ਹੁਕਮ ਨੂੰ ਸੱਚਮੁੱਚ ਹਮੇਸ਼ਾ ਹਮੇਸ਼ਾ ਦੇ ਲਈ ਖਤਮ ਕਰਨ ਦੇ ਲਈ ਆਏ, ਸਾਨੂੰ ਨਵਾਂ ਜੀਵਨ ਦੇਣ ਦੇ ਲਈ ਆਏ। ਕਿਉਂ ਜੋ ਪਰਮੇਸ਼ਰ ਸੱਚਮੁੱਚ ਇਹ ਤੁਹਾਡਾ ਪ੍ਰੇਮ ਸੀ ਮੇਰੇ ਮਹਾਨ ਪਰਮੇਸ਼ਰ। ਮੈਂ ਸੱਚਮੁੱਚ ਇਸ ਪ੍ਰੇਮ ਦੇ ਲਈ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਮਹਾਨ ਪਰਮੇਸ਼ਰ ਜੀ। ਪਵਿੱਤਰ ਆਤਮਾ ਜੀ, ਸੱਚਮੁੱਚ ਮੈਂ ਪ੍ਰਾਰਥਨਾ ਕਰਦਾ ਪ੍ਰਭੂ ਤੁਹਾਡੇ ਬੱਚਿਆਂ ਦੇ ਲਈ ਖੁਦਾ, ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਇੱਕ ਮਨ ਇੱਕ ਚਿੱਤ ਲਾ ਕੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਹਨ, ਇਸ ਪ੍ਰਾਰਥਨਾ 'ਚ ਸ਼ਾਮਲ ਹਨ, ਮੇਰਾ ਵਿਸ਼ਵਾਸ ਹੈ ਖੁਦਾ ਸੱਚਮੁੱਚ ਅੱਜ ਤੁਹਾਡਾ ਆਤਮਾ ਪਰਮੇਸ਼ਵਰ ਜੀ ਸੱਚਮੁੱਚ ਖੁਦਾ ਇਹਨਾਂ ਦੇ ਮੰਗਣ ਤੇ ਇਹਨਾਂ ਨੂੰ ਹਰੇਕ ਵਸਤੂ ਪ੍ਰਦਾਨ ਕਰੇਗਾ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਸੱਚਮੁੱਚ ਖੁਦਾ ਤੁਸੀਂ ਦਇਆਵਾਨ ਪਰਮੇਸ਼ਵਰ ਜੀ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਖੁਦਾ ਜੋ ਲੋਕ ਇਨਸਾਨਾਂ ਤੇ ਵਿਸ਼ਵਾਸ ਨਹੀਂ ਰੱਖਦੇ, ਕੇਵਲ ਖੁਦਾ ਤੁਹਾਡੇ ਉੱਪਰ ਵਿਸ਼ਵਾਸ ਰੱਖਦੇ ਹਨ ਔਰ ਪ੍ਰਭੂ ਸੱਚਮੁੱਚ ਤੁਹਾਡੇ ਕੋਲੋਂ ਮੰਗਦੇ ਹਨ, ਪ੍ਰਭੂ ਤੁਸੀਂ ਉਹਨਾਂ ਨੂੰ ਕਦੇ ਵੀ ਲੱਜਿਆਵਾਨ ਨਹੀਂ ਹੋਣ ਦਿੰਦੇ। ਕਿਉਂ ਜੋ ਪਰਮੇਸ਼ਰ ਤੁਹਾਡੇ ਵਚਨ ਮੱਤੀ ਸੱਤ ਦੀ ਸੱਤ ਦੇ ਵਿੱਚ ਲਿਖਿਆ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਪਰਮੇਸ਼ਰ ਜੋ ਲੋਕ ਤੁਹਾਡੇ ਕੋਲੋਂ ਮੰਗਦੇ ਹਨ ਸੱਚਮੁੱਚ ਉਹਨਾਂ ਨੂੰ ਮਿਲ ਜਾਂਦਾ ਹੈ। ਜੋ ਪਰਮੇਸ਼ਰ ਤੁਹਾਡੇ ਦੁਆਰਾ ਲੱਭਦੇ ਹਨ ਸੱਚਮੁੱਚ ਉਹ ਪਾ ਲੈਂਦੇ ਹਨ। ਔਰ ਖੁਦਾ ਸੱਚਮੁੱਚ ਜੋ ਤੁਹਾਡੇ ਦੁਆਰ ਨੂੰ ਪ੍ਰਾਰਥਨਾ ਦੇ ਦੁਆਰਾ ਖੜਕਾਉਂਦੇ ਹਨ, ਪਰਮੇਸ਼ਰ ਤੁਸੀਂ ਆਪਣੇ ਦੁਆਰ ਨੂੰ ਹਮੇਸ਼ਾ ਦੇ ਲਈ ਉਹਨਾਂ ਦੇ ਲਈ ਖੋਲ੍ਹਦੇ ਸੀ। ਮੈਂ ਪ੍ਰਾਰਥਨਾ ਕਰਦਾ ਪਰਮੇਸ਼ਰ ਅੱਜ ਤੁਹਾਡਾ ਆਤਮਾ ਇਹਨਾਂ ਦੇ ਹਰੇਕ ਬੰਦ ਰਸਤਿਆਂ ਨੂੰ ਖੋਲ੍ਹੇ ਯੀਸ਼ੂ ਦੇ ਨਾਮ ਦੇ ਵਿੱਚ। ਖੁਦਾ ਸੱਚਮੁੱਚ ਮੇਰੇ ਜ਼ਿੰਦਾ ਖੁਦਾ ਤੁਹਾਡੇ ਪਾਕ ਕਲਾਮ ਦੇ ਵਿੱਚ ਲਿਖਿਆ ਕਿ ਪ੍ਰਭੂ ਸੱਚਮੁੱਚ ਦਾਊਦ ਹਮੇਸ਼ਾ ਤੁਹਾਡੇ ਉੱਪਰ ਭਰੋਸਾ ਰੱਖਦਾ ਸੀ। ਸੱਚਮੁੱਚ ਪਰਮੇਸ਼ਵਰ ਜੀ, ਪ੍ਰਭੂ ਸੱਚਮੁੱਚ ਤੁਹਾਡੇ ਪਾਕ ਕਲਾਮ 'ਚ ਲਿਖਿਆ ਕਿ ਜਦ ਵੀ ਉਹ ਗੋਲੀਅਤ ਨੂੰ ਖਤਮ ਕਰਨ ਦੇ ਲਈ ਗਿਆ, ਪਰਮੇਸ਼ਵਰ ਸੱਚਮੁੱਚ ਉਹਨੇ ਇਨਸਾਨ ਦੇ ਉੱਪਰ ਭਰੋਸਾ ਨਹੀਂ ਰੱਖਿਆ, ਉਹਨੇ ਕੇਵਲ ਪਰਮੇਸ਼ਵਰ ਤੁਹਾਡੇ ਉੱਪਰ ਭਰੋਸਾ ਰੱਖਿਆ ਔਰ ਪਰਮੇਸ਼ਵਰ ਸੱਚਮੁੱਚ ਤੁਸੀਂ ਉਸ ਨੂੰ ਗੋਲੀਅਤ ਨੂੰ ਹਰਾਉਣ ਦੀ ਤਾਕਤ ਦਿੱਤੀ। ਮੇਰੇ ਜ਼ਿੰਦਾ ਪਰਮੇਸ਼ਵਰ, ਸੱਚਮੁੱਚ ਤੁਸੀਂ ਸ਼ੇਰ ਅਤੇ ਭਾਲੂ ਨੂੰ ਖਤਮ ਕਰਨ ਦੀ ਦਾਊਦ ਨੂੰ ਤਾਕਤ ਦਿੱਤੀ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਅੱਜ ਤੁਹਾਡਾ ਆਤਮਾ ਖੁਦਾ ਇਹਨਾਂ ਨੂੰ ਵੀ ਤਾਕਤ ਦੇਵੇ। ਪਰਮੇਸ਼ਰ, ਇਹਨਾਂ ਦੇ ਅੰਦਰ ਤੁਹਾਡੀ ਸਾਮਰਥ ਵਾਲਾ ਬਲ ਆਵੇ। ਪਰਮੇਸ਼ਰ, ਸੱਚਮੁੱਚ ਖੁਦਾ ਜੋ ਲੋਕ ਗਿਰ ਚੁੱਕੇ ਹਨ, ਮੈਂ ਪ੍ਰਾਰਥਨਾ ਕਰਦਾ ਤੁਹਾਡਾ ਆਤਮਾ ਫਿਰ ਤੋਂ ਉਹਨਾਂ ਨੂੰ ਖੜਿਆ ਕਰੇ। ਪਰਮੇਸ਼ਵਰ ਜੀ, ਖੁਦਾ ਕਦੇ ਵੀ ਪਾਪ ਦੇ ਵਿੱਚ ਡਿੱਗੇ ਨਾ ਰਹਿਣ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਤੁਹਾਡਾ ਆਤਮਾ ਖੁਦਾ ਸੱਚਮੁੱਚ ਇਹਨਾਂ ਨੂੰ ਫਿਰ ਤੋਂ ਚੱਕੇ ਔਰ ਖੁਦਾ ਸੱਚਮੁੱਚ ਇਹਨਾਂ ਨੂੰ ਉੱਚੀਆਂ ਥਾਵਾਂ ਤੇ ਬਿਠਾਵੇ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਖੁਦਾ ਸੱਚਮੁੱਚ ਤੁਹਾਡੇ ਵਚਨ ਅਫੀਸੀਆਂ ਤਿੰਨ ਦੀ ਵੀਹ ਦੇ ਵਿੱਚ ਲਿਖਿਆ, ਹੁਣ ਉਹਦੀ ਜਿਹੜੀ ਸਾਮਰਥਾ ਅਜਿਹੀ ਹੈ ਕਿ ਜੋ ਕੁਝ ਅਸੀਂ ਮੰਗਦੇ ਜਾਂ ਸੋਚਦੇ ਹਾਂ ਉਸ ਨਾਲੋਂ ਅੱਤ ਵਧੀਆ ਕਰ ਸਕਦਾ ਹੈ, ਉਹ ਸਾਮਰਥਾ ਦੇ ਅਨੁਸਾਰ ਜੋ ਸਾਡੇ ਵਿੱਚ ਪਹੁੰਚੀ ਹੈ। ਪਰਮੇਸ਼ਵਰ, ਸੱਚਮੁੱਚ ਤੁਹਾਡੇ ਵਚਨ ਖੁਦਾ ਸਾਡੇ ਲਈ ਵਾਅਦੇ ਹਨ। ਸੱਚਮੁੱਚ ਤੁਸੀਂ ਵਾਅਦਾ ਕੀਤਾ ਕਿ ਮੈਂ ਤੁਹਾਡੀ ਸੋਚ ਤੋਂ ਵੀ ਵਧੀਕ ਤੁਹਾਡੇ ਜੀਵਨਾਂ ਦੇ ਵਿੱਚ ਕੰਮ ਕਰਾਂਗਾ। ਪਰਮੇਸ਼ਵਰ, ਮੇਰਾ ਵਿਸ਼ਵਾਸ ਹੈ ਖੁਦਾ ਤੁਸੀਂ ਇਹਨਾਂ ਦੇ ਮੰਗਣ ਤੋਂ ਵੀ ਵਧੀਆ ਇਹਨਾਂ ਦੇ ਜੀਵਨ ਦੇ ਵਿੱਚ ਬਹੁਤ ਵੱਡੇ ਕੰਮ ਕਰ ਚੁੱਕੇ ਜੇ। ਖੁਦਾ, ਮੇਰਾ ਵਿਸ਼ਵਾਸ ਹੈ ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਖੁਦਾ ਸੱਚਮੁੱਚ ਤੁਹਾਡੇ ਉੱਪਰ ਭਰੋਸਾ ਰੱਖਣ ਵਾਲੇ ਬਣ ਚੁੱਕੇ ਹਨ। ਖੁਦਾ ਡਾਕਟਰਾਂ ਦੀ ਸੱਚਮੁੱਚ ਡਾਕਟਰਾਂ ਦੇ ਉੱਪਰ ਭਰੋਸਾ ਰੱਖਣ ਵਾਲੇ ਨਹੀਂ, ਬਲਕਿ ਤੁਹਾਡੇ ਉੱਪਰ ਭਰੋਸਾ ਰੱਖਣ ਵਾਲੇ ਬਣ ਚੁੱਕੇ ਹਨ। ਪਰਮੇਸ਼ਰ, ਸੱਚਮੁੱਚ ਵਕੀਲਾਂ ਦੇ ਉੱਪਰ ਭਰੋਸਾ ਰੱਖਣ ਵਾਲੇ ਨਹੀਂ, ਬਲਕਿ ਤੁਹਾਡੇ ਉੱਪਰ ਭਰੋਸਾ ਰੱਖਣ ਵਾਲੇ ਬਣ ਚੁੱਕੇ ਹਨ। ਪਰਮੇਸ਼ਰ, ਸੱਚਮੁੱਚ ਇਹ ਲੋਕ ਆਤਮਿਕ ਲੋਕ ਹਨ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਖੁਦਾ ਸੱਚਮੁੱਚ ਇਹਨਾਂ ਦੇ ਸਰੀਰ ਦੇ ਉੱਪਰ ਮਨ ਕਦੇ ਨਾ ਲੱਗੇ। ਪਰਮੇਸ਼ਰ, ਹਮੇਸ਼ਾ ਤੁਹਾਡੇ ਆਤਮਿਕ ਵਚਨਾਂ ਦੇ ਉੱਪਰ ਇਹਨਾਂ ਦਾ ਮਨ ਲੱਗੇ, ਤਾਂ ਜੋ ਪਰਮੇਸ਼ਰ ਸੱਚਮੁੱਚ ਆਪਣੇ ਜੀਵਨਾਂ ਨੂੰ ਬਦਲਦਾ ਹੋਇਆ ਦੇਖਣ ਯੀਸ਼ੂ ਦੇ ਨਾਮ ਦੇ ਵਿੱਚ। ਖੁਦਾ, ਮੇਰਾ ਵਿਸ਼ਵਾਸ ਹੈ ਕਿ ਅੱਜ ਤੋਂ ਬਾਅਦ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਦੁਆਰਾ ਤੁਹਾਡੇ ਕੋਲੋਂ ਕੁਛ ਮੰਗਣਗੇ, ਮੇਰਾ ਵਿਸ਼ਵਾਸ ਹੈ ਖੁਦਾ ਇਹਨਾਂ ਨੂੰ ਹਰੇਕ ਮੰਗੀ ਹੋਈ ਵਸਤੂ ਪਰਮੇਸ਼ਰ ਤੁਸੀਂ ਪ੍ਰਦਾਨ ਕਰੋਗੇ। ਕਿਉਂ ਜੋ ਪਰਮੇਸ਼ਰ ਤੁਹਾਡੇ ਵਚਨ ਮਰਕੁਸ ਨੌ ਦੀ ਤੇਈ ਦੇ ਵਿੱਚ ਲਿਖਿਆ, ਯੀਸ਼ੂ ਨੇ ਕਿਹਾ ਵਿਸ਼ਵਾਸ ਕਰਨ ਵਾਲਿਆਂ ਲਈ ਸਭੋ ਕੁਝ ਹੋਵੇਗਾ। ਪਰਮੇਸ਼ਰ, ਸੱਚਮੁੱਚ ਮੈਂ ਇਹਨਾਂ ਦੇ ਲਈ ਵਿਸ਼ਵਾਸ ਕਰਦਾ ਕਿ ਤੁਹਾਡਾ ਆਤਮਾ ਇਹਨਾਂ ਦੀ ਹਰੇਕ ਪ੍ਰਾਰਥਨਾ ਨੂੰ ਸੁਣ ਕੇ ਪੂਰੀਆਂ ਕਰੇਗਾ ਯੀਸ਼ੂ ਦੇ ਨਾਮ ਦੇ ਵਿੱਚ। ਖੁਦਾ, ਦੁਸ਼ਟ ਦੀ ਕੋਈ ਵੀ ਤਾਕਤ ਖੁਦਾ ਸੱਚਮੁੱਚ ਪਰਮੇਸ਼ਰ ਇਹਨਾਂ ਦੀ ਪ੍ਰਾਰਥਨਾ ਨੂੰ ਨਹੀਂ ਰੋਕ ਸਕੇਗੀ ਅੱਜ ਤੋਂ ਯਿਸੂ ਦੇ ਨਾਮ ਦੇ ਵਿੱਚ। ਤੁਹਾਡਾ ਆਤਮਾ ਖੁਦਾ ਇਹਨਾਂ ਦੀ ਹਰੇਕ ਮੰਗ ਨੂੰ ਪੂਰਾ ਕਰੇਗਾ ਯਿਸੂ ਦੇ ਨਾਮ ਦੇ ਵਿੱਚ। ਧੰਨਵਾਦ ਖੁਦਾ, ਸੱਚਮੁੱਚ ਜੋ ਲੋਕ ਆਮੀਨ ਬੋਲ ਰਹੇ ਹਨ ਜਾਂ ਆਮੀਨ ਲਿਖ ਰਹੇ ਹਨ, ਮੇਰਾ ਵਿਸ਼ਵਾਸ ਹੈ ਖੁਦਾ ਤੁਸੀਂ ਉਹਨਾਂ ਦੀ ਹਰੇਕ ਜ਼ਰੂਰਤ ਨੂੰ ਮੰਗਣ ਦੇ ਅਨੁਸਾਰ ਪੂਰਾ ਕਰ ਚੁੱਕੇ ਜੇ। ਮੇਰੇ ਜ਼ਿੰਦਾ ਪਰਮੇਸ਼ਵਰ, ਸੱਚਮੁੱਚ ਮੈਂ ਖਾਸ ਪ੍ਰਭੂ ਉਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਕਰਦਾ ਖੁਦਾ ਜੋ ਲੋਕ ਇਸ ਪ੍ਰਾਰਥਨਾ ਨੂੰ, ਤੁਹਾਡੇ ਕੰਮਾਂ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਹਨ। ਪਰਮੇਸ਼ਵਰ ਜੀ, ਮੇਰੇ ਜ਼ਿੰਦਾ ਖੁਦਾ ਜੀ, ਸੱਚਮੁੱਚ ਮੇਰਾ ਵਿਸ਼ਵਾਸ ਹੈ ਮੇਰੇ ਜ਼ਿੰਦਾ ਖੁਦਾ ਜੀ, ਖੁਦਾ ਇਹ ਲੋਕ ਤੁਹਾਡੇ ਕੰਮਾਂ ਨੂੰ ਕਰ ਰਹੇ ਹਨ ਔਰ ਖੁਦਾ ਜੋ ਲੋਕ ਤੁਹਾਡੇ ਕੰਮਾਂ ਨੂੰ ਕਰਦੇ ਹਨ, ਤੁਹਾਡਾ ਆਤਮਾ ਕਹਿੰਦਾ ਕਿ ਨਾ ਤੁਸੀਂ ਪੀਣ ਦੀ, ਨਾ ਖਾਣ ਦੀ, ਨਾ ਪਹਿਨਣ ਦੀ ਚਿੰਤਾ ਕਰੋ। ਪਰਮੇਸ਼ਰ ਸੱਚਮੁੱਚ ਤੁਹਾਡਾ ਆਤਮਾ ਖੁਦਾ ਉਹਨਾਂ ਲਈ ਆਕਾਸ਼ ਤੋਂ ਵੀ ਮੰਨਾ ਗਿਰਾਉਣ ਦੀ ਤਾਕਤ ਰੱਖਦਾ ਹੈ। ਮੇਰਾ ਵਿਸ਼ਵਾਸ ਹੈ ਮੇਰੇ ਜ਼ਿੰਦਾ ਖੁਦਾ ਤੁਸੀਂ ਉਹਨਾਂ ਨੂੰ ਕਦੇ ਵੀ ਥੁੜ ਨਹੀਂ ਆਉਣ ਦੇਵੋਗੇ। ਪਰਮੇਸ਼ਰ ਮੈਂ ਪ੍ਰਾਰਥਨਾ ਕਰਦਾ ਤੁਹਾਡੇ ਅੱਗੇ ਖੁਦਾ, ਜੋ ਲੋਕ ਇਸ ਪ੍ਰਾਰਥਨਾ ਦੇ ਦੌਰਾਨ ਪਰਮੇਸ਼ਰ ਜੀ ਆਪਣੇ ਬੀਜ ਨੂੰ, ਆਪਣੇ ਦਸਵੰਧ ਨੂੰ ਤੁਹਾਡੇ ਰਾਜ ਲਈ, ਤੁਹਾਡੇ ਕੰਮਾਂ ਲਈ ਬੀਜ ਰਹੇ ਨੇ, ਖੁਦਾ ਤੁਸੀਂ ਜਾਣਦੇ ਜੇ ਕਿ ਇਹ ਬੀਜ ਕਿਸ ਕਮਾਈ ਦੇ ਵਿੱਚੋਂ ਆਇਆ ਹੈ। ਮੇਰਾ ਵਿਸ਼ਵਾਸ ਹੈ ਖੁਦਾ ਉਸ ਕਮਾਈ ਦੇ ਉੱਪਰ ਕਦੇ ਵੀ ਖੁਦਾ ਦੁਸ਼ਟ ਹੱਥ ਨਹੀਂ ਮਾਰੇਗਾ ਯਿਸੂ ਦੇ ਨਾਮ ਦੇ ਵਿੱਚ। ਖੁਦਾ ਦੁਸ਼ਟ ਕਦੇ ਵੀ ਉਸ ਕਮਾਈ ਵੱਲ ਝਾਕ ਨਹੀਂ ਸਕਦਾ। ਮੇਰਾ ਵਿਸ਼ਵਾਸ ਹੈ ਖੁਦਾ ਤੁਸੀਂ ਉਸ ਕਮਾਈ ਨੂੰ ਬਹੁਤ ਸਾਰਾ ਫਲਵੰਤ ਕਰ ਚੁੱਕੇ ਜੀ। ਖੁਦਾ ਇਹਨਾਂ ਦੇ ਬਿਜ਼ਨਸ ਫਲਵੰਤ ਹੋ ਚੁੱਕੇ ਹਨ। ਮੇਰਾ ਵਿਸ਼ਵਾਸ ਹੈ ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਖੁਦਾ ਸੱਚਮੁੱਚ ਅੱਜ ਤੋਂ ਖੁਦਾ ਇਹ ਲੋਕ ਬਹੁਤ ਸਾਰੇ ਲੋਕਾਂ ਨੂੰ ਦੇਣ ਵਾਲੇ ਬਣ ਚੁੱਕੇ ਹਨ, ਮੰਗਣ ਵਾਲੇ ਨਹੀਂ। ਕਿਉਂ ਜੋ ਖੁਦਾ ਸੱਚਮੁੱਚ ਪੂਰੀ ਸ੍ਰਿਸ਼ਟੀ ਦੇ ਮਾਲਕ ਹਨ। ਪਰਮੇਸ਼ਰ ਇਹ ਤੁਹਾਡੇ ਬੱਚੇ ਹਨ, ਇਹਨਾਂ ਨੂੰ ਥੋੜ ਨਾ ਹੋਵੇਗੀ। ਧੰਨਵਾਦ ਖੁਦਾ, ਸੱਚਮੁੱਚ ਤੁਸੀਂ ਅੱਜ ਸਾਡੀ ਪ੍ਰਾਰਥਨਾ ਨੂੰ ਸੁਣ ਕੇ ਪੂਰਿਆਂ ਕਰ ਚੁੱਕੇ ਜੀ। ਯਿਸੂ ਮਸੀਹ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ।